ਫਿਲੌਰ ਜੀਟੀ ਹਾਈਵੇ ਦੇ ਉੱਤੇ ਇੱਕ ਕਾਰ ਅਤੇ ਟਰੱਕ ਦੀ ਜ਼ਬਰਦਸਤ ਟੱਕਰ ਵਿੱਚ ਇੱਕ ਔਰਤ ਦੀ ਹੋਈ ਮੌਤ, ਇੱਕ ਵਿਅਕਤੀ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। ਜੀ ਤੁਹਾਨੂੰ ਦੱਸੀਏ ਕਿ ਅੱਜ ਮਿਤੀ 4/1/2023 ਦਿਨ ਵੀਰਵਾਰ ਸ਼ਾਮ 5:30 ਵਜੇ ਦੇ ਕਰੀਬ ਇੱਕ ਕਾਰ ਜੋ ਕਿ ਲੁਧਿਆਣਾ ਸਾਈਡ ਤੋਂ ਆ ਰਹੀ ਸੀ ਅਤੇ ਪਰਦੇਸੀ ਢਾਬੇ ਦੇ ਸਾਹਮਣੇ ਖੜੇ ਟਰੱਕ ਦੇ ਪਿਛਲੇ ਪਾਸੇ ਆ ਵੱਜੀ, ਜਿਹਦੇ ਸੱਟੇ ਵਜੋਂ ਇੱਕ ਔਰਤ ਜੋ ਕਾਰ ਵਿੱਚ ਆਪਣੇ ਪੁੱਤਰ ਨਾਲ ਆਪਣੀ ਧੀ ਨੂੰ ਲੋਹੜੀ ਦੇ ਕੇ ਆਈ ਸੀ, ਉਹ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਕਾਰ ਦੇ ਫਰਕਚੇ ਉੱਡ ਗਏ। ਜੋ ਕਿ ਪੁੱਛਣ ਤੇ ਕਾਰ ਦੇ ਡਰਾਈਵਰ ਨੇ ਦੱਸਿਆ ਹੈ ਕਿ ਮੈਨੂੰ ਪਤਾ ਨਹੀਂ ਲੱਗਿਆ ਕਿ ਇਹ ਹਾਦਸਾ ਕਿਵੇਂ ਹੋਇਆ। ਦੇਖਣ ਤੇ ਇਹ ਲੱਗਦਾ ਹੈ ਕਿ ਜਿਵੇਂ ਪਿੱਛੇ ਕਾਰ ਵਾਲੇ ਨੂੰ ਕੁਝ ਪਤਾ ਹੀ ਨਹੀਂ ਚੱਲਿਆ ਤੇ ਅੱਗੇ ਖੜੇ ਹੋਏ ਟਰੱਕ ਦੇ ਵਿੱਚ ਕਾਰ ਆ ਵੱਜੀ, ਜਿਸ ਦੇ ਸਿੱਟੇ ਵਜੋਂ ਇੱਕ ਔਰਤ ਦੀ ਮੌਤ ਹੋ ਗਈ ਹੈ। ਮੌਕੇ ਤੇ ਥਾਣਾ ਫਿਲੌਰ ਦੀ ਪੁਲਿਸ ਵੀ ਪੁੱਜ ਗਈ ਆ ਅਤੇ ਜੀਟੀ ਰੋਡ ਹਾਈਵੇ ਤੇ ਲੰਬਾ ਜਾਮ ਵੀ ਲੱਗ ਚੁੱਕਾ ਹੈ ਤੇ ਗੱਡੀ ਜੋ ਇਸ ਹਾਦਸੇ ਵਿੱਚ ਜੋ ਕਿ ਹਾਦਸਾ ਗ੍ਰਸਤ ਹੋਈ ਆ, ਉਸ ਨੂੰ ਹਟਾ ਕੇ ਇੱਕ ਪਾਸੇ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਮ੍ਰਿਤਕ ਦੀ ਲਾਸ਼ ਨੂੰ ਫਿਲੌਰ ਦੇ ਸਿਵਲ ਹਸਪੀਟਲ ਵਿਖੇ ਮੋਰਚਰੀ ਹਾਊਸ ਵਿੱਚ ਰੱਖ ਦਿੱਤਾ ਗਿਆ ਹੈ। ਖੜੇ ਜਿਹੇ ਵੱਜੀ ਆ ਇਹ।
ਮੇਰਾ ਨਾਂ ਹੈਗਾ ਜੀ ਹਲੇ ਵੀ।
ਹਾਂਜੀ।
ਜਤਿੰਦਰ ਮੋਹਨ।
ਜਤਿੰਦਰ ਮੋਹਨ।
ਹਾਂਜੀ।
ਕਿੱਥੋਂ ਆਏ ਸੀ ਆਪਾਂ?
ਮੈਂ ਲੁਧਿਆਣੇ ਆਉਂਦਾ ਪਿਆ ਸੀ।
ਅੱਛਾ ਜੀ, ਤੇ ਜਾਣਾ ਕਿੱਥੇ ਸੀ ਆਪਾਂ?
ਮੈਂ ਆ ਭੈਣ ਮੇਰੀ ਆ ਗਈ, ਇਹਦੇ ਕੋਲੇ ਜਾਣਾ ਸੀ ਲੋਹੜੀ ਲੈ ਕੇ।
ਅੱਛਾ ਜੀ।
ਉੱਦਾਂ ਬੰਗਿਆਂ ਦੇ ਆ ਅਸੀਂ।
ਅੱਛਾ, ਤਾਂ ਬੰਗਿਆਂ ਦੇ ਆ।
ਹਾਂਜੀ।
ਤੇ ਭੈਣ ਕੋਲ ਕਿੱਥੇ ਜਾਣਾ ਸੀ ਤੁਸੀਂ?
ਲੁਧਿਆਣੇ ਤੋਂ ਆਏ ਸੀਗੇ ਇਹ। ਲੁਧਿਆਣੇ ਰਿਸ਼ਤੇਦਾਰਾਂ ਦੇ ਕੋਲੋਂ ਆਏ ਸੀਗੇ।
ਰਿਸ਼ਤੇਦਾਰਾਂ ਨੂੰ ਮਿਲ ਕੇ ਆਏ ਸੀ।
ਓਕੇ।
ਮੇਰੇ ਕੋਲ ਆਉਣਾ ਸੀ।
ਤੇ ਤੁਹਾਡੇ ਨਾਲ ਤੁਹਾਡੇ ਮਦਰ ਸੀਗੇ ਨਾਲ?
ਹਾਂਜੀ।
ਓਕੇ।
ਹਾਂਜੀ।
ਕਾਰ ਦਾ ਐਕਸੀਡੈਂਟ ਹੋਇਆ, ਇਹ ਤੁਹਾਡੇ ਰਿਸ਼ਤੇਦਾਰ ਹੈ ਜੀ ਇਹ?
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਡੇ ਭਾਜੀ ਇਹ?
ਮਦਰ ਇਨ ਲਾ ਮੇਰੇ ਤੇ।
ਬ੍ਰਦਰ ਇਨ ਲਾ ਆ। ਤੇ ਇਹ ਆਰ ਕਿੱਥੋਂ, ਲੁਧਿਆਣੋਂ ਆ ਰਹੇ ਸੀਗੇ?
ਇਹ ਤਾਂ ਪਤਾ ਨਹੀਂ, ਹੁਣ ਪਤਾ ਲੱਗ ਪੁੱਛ ਕੇ ਦੱਸ ਜੀ, ਲੁਧਿਆਣੇ ਵਾਲੀ ਸਾਈਡ ਤੋਂ ਲੱਗਦੀ ਆ ਰਹੇ।
ਲੁਧਿਆਣੇ ਵਾਲੀ ਸਾਈਡ ਤੋਂ ਨਾ। ਕੀ ਨਾਮ ਇਹਨਾਂ ਦਾ ਭਾਜੀ ਇਹ?
ਇਹ ਜਤਿੰਦਰ ਮੋਹਨ ਬ੍ਰਦਰ ਇਨ ਲਾ ਦਾ ਨਾਮ ਹੈ, ਕਮਲਾ ਦੇਵੀ ਹੈ ਮਦਰ ਇਨ ਲਾ।
ਠੀਕ ਆ, ਤੇ ਬੇਸਿਕਲੀ ਕਿੱਥੇ ਦੇ ਰਹਿਣ ਵਾਲੇ ਆ ਇਹ?
ਬੰਗਾ ਦੇ।
ਤੇ ਜਿਹੜੇ ਨਾਲ ਉਹਦੇ ਬੈਠੇ ਸੀ ਲੇਡੀਜ਼, ਉਹ ਕੌਣ ਸੀਗੇ?
ਉਹ ਮਦਰ ਇਨ ਲਾ ਸੀ ਉਹਨਾਂ ਦੀ।
ਅੱਛਾ, ਤੁਹਾਡੇ ਮਦਰ ਇਨ ਲਾ ਸੀਗਾ ਨਾ। ਠੀਕ ਆ, ਤੇ ਤੁਹਾਡਾ ਕਿਹੜਾ ਪਿੰਡ ਆ ਭਾਜੀ?
ਫਗਵਾੜੇ ਤੋਂ।
ਇਹ ਤੁਹਾਡੇ ਕੋਲੋਂ ਵਾਪਸ ਜਾ ਰਹੇ ਸੀ ਨਾ?
ਇੱਦਾਂ ਹੀ ਲੱਗਦਾ ਜੀ, ਜਾਓ
ਤੁਹਾਡੇ ਕੋਲ ਵਾਪਸ ਜਾ ਰਹੇ ਸੀ ਨਾ। ਓਕੇ ਭਾਜੀ, ਜਿਹੜਾ ਇੱਥੇ ਜੀਟੀ ਰੋਡ ਹਾਈਵੇ ਦੇ ਉੱਤੇ ਐਕਸੀਡੈਂਟ ਹੋਇਆ ਹੈਗਾ ਪਰਦੇਸੀ ਢਾਬੇ ਦੇ ਮੂਹਰੇ, ਕੀ ਹਾਲਾਤ ਹੈਗੇ ਆ, ਕਿੱਦਾਂ ਐਕਸੀਡੈਂਟ ਹੋਇਆ, ਕੋਈ ਕੈਜੂਅਲਟੀ ਕੀ ਹੋਈ?
ਇਹਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਹੈ ਕਾਰ ਦੇ ਵਿੱਚ, ਇੱਕ ਪ੍ਰਿੰਸੀਪਲ ਰਿਟਾਇਰ ਨੇ ਤੇ ਇਹ ਫਗਵਾੜੇ ਨੂੰ ਜਾ ਰਹੇ ਸੀ ਤੇ ਮਾਤਾ ਜਿਹੜੀ ਹੈ ਇਹਦੇ ਨਾਲ ਬੈਠੀ ਇਹਨਾਂ ਦੀ, ਉਹਨਾਂ ਦਾ ਉਮਰ ਹੈਗੀ ਹੈ, ਕਮਲਾ ਦੇਵੀ ਨਾਂ ਆ ਤੇ 78 ਕੁ ਸਾਲ ਉਮਰ ਹੈਗੇ ਆ।
ਜੀ। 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 ਜੀ।
ਤੇ ਇਹਨਾਂ ਦੀ ਜਿਹੜੀ ਆ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ।
ਓਕੇ।
ਤੇ ਇਹਨਾਂ ਨੂੰ ਜਿਹੜਾ ਸਿਵਲ ਹਸਪਤਾਲ ਜਿਹੜਾ ਡੈੱਡ ਬੋਡੀ ਜਿਹੜੀ ਆ ਜਮ੍ਹਾਂ ਕਰਾਉਣੀ ਵਿੱਚ ਭੇਜ ਰਹੇ ਆ।
ਸਰ ਜਿਹੜੀ ਜਿੱਦਾਂ ਗੱਡੀ ਦੇ ਹਾਲਾਤ ਹੈਗੇ ਆ ਬੜੇ ਫਰਕੱਚੇ ਉੱਡੇ ਆ, ਲੱਗੀ ਕਾਹਦੇ ਚ ਆ ਇਹ?
ਇਹ ਟਰੱਕ ਜਿਹੜਾ ਆ ਖੜਾ ਟਰੱਕ ਸੀ ਢਾਬਿਆਂ ਦੇ ਸਾਹਮਣੇ ਤੇ ਉਹਦੇ ਵਿੱਚ ਗੱਡੀ ਜਿਹੜੀ ਲੱਗੀ ਹੈ।
ਹਾਂਜੀ ਜੀ, ਖੜੇ ਟਰੱਕ 'ਚ ਲੱਗਿਆ ਨਾ?
ਹਾਂ ਹਾਂ।
ਓਕੇ, ਤੇ ਜਿਹੜਾ ਟਰੱਕ ਦਾ ਡਰਾਈਵਰ ਸੀ ਸਰ ਉਹ?
ਟਰੱਕ ਵਾਲਾ ਡਰਾਈਵਰ ਤਾਂ ਭੱਜ ਗਿਆ, ਕੋਈ ਗੱਲ ਨਹੀਂ, ਉਹਨੂੰ ਆਪਾਂ ਕਰਦੇ ਹਾਂ ਜੀ, ਤਫਤੀਸ਼ ਕਰਾਂਗੇ ਜੀ।
ਓਕੇ।